ਭਾਗਾਂ ਵਾਲਿਓ, ਅੱਜ ਬਾਬਾ ਬੁੱਢਾ ਸਾਹਿਬ ਜੀ ਨੇ ਦੋਵੇਂ ਹੱਥ ਜੋੜੇ ਹੋਏ ਨੇ, ਹੱਥ ਜੋੜ ਕੇ ਬੇਨਤੀ ਕਰ ਰਹੇ ਨੇ, ਹੇ ਗਰੀਬ ਨਵਾਜ਼ ਛੇਵੇਂ ਪਾਤਸ਼ਾਹ ਜੀ, ਬੰਦੀ ਛੋੜ ਪਿਤਾ ਜੀ, ਗੁਰੂ ਨਾਨਕ ਜੀ ਵਰਗਾ ਕੋਈ ਸਤਿਗੁਰ ਨਹੀਂ ਹੋਇਆ, ਗੁਰੂ ਅੰਗਦ ਵਰਗਾ ਕੋਈ ਸਿੱਖ ਨਹੀਂ ਹੋਇਆ, ਗੁਰੂ ਅਮਰਦਾਸ ਜੀ ਵਰਗਾ ਕੋਈ ਸੇਵਕ ਨਹੀਂ ਹੋਇਆ, ਗੁਰੂ ਰਾਮਦਾਸ ਜੀ ਵਰਗਾ ਕੋਈ ਜਵਾਈ ਨਹੀਂ ਹੋਇਆ, ਤੇ ਧੰਨ ਗੁਰੂ ਅਰਜਨ ਦੇਵ ਜੀ ਵਰਗਾ ਕੋਈ ਦਿਆਲੂ ਨਹੀਂ ਹੋਇਆ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਬਾਬਾ ਬੁੱਢਾ ਸਾਹਿਬ ਨੂੰ ਘੁੱਟ ਕੇ ਗਲ ਦੇ ਨਾਲ ਲਾ ਲਿਆ। ਬਾਬਾ ਜੀ, ਕੋਈ ਮਨ ਦੀ ਭਾਵਨਾ ਹੋਵੇ, ਕੋਈ ਇੱਛਾ ਹੋਵੇ, ਸਤਿਗੁਰੂ ਤੁਹਾਡੀ ਕਿਰਪਾ ਹੈ। ਇੱਕ ਬੇਨਤੀ ਹੈ ਗਰੀਬ ਦੀ, ਜਦੋਂ ਮੇਰਾ ਅਖੀਰਲਾ ਸਮਾਂ ਹੋਵੇ ਨਾ, ਮੇਰਾ ਅਖੀਰਲਾ ਸਮਾਂ ਛੇਵੇਂ ਪਾਤਸ਼ਾਹ ਤੁਸੀਂ ਆਪ ਆ ਕੇ ਸੰਭਾਲਣਾ ਜੇ। ਆਹਾ, ਮੇਰਾ ਅਖੀਰਲਾ ਸਮਾਂ ਤੁਸੀਂ ਆਪ ਆ ਕੇ ਸੰਭਾਲਿਓ। ਭਾਗਾਂ ਵਾਲਿਓ, ਇਧਰੋਂ ਬਾਬਾ ਬੁੱਢਾ ਸਾਹਿਬ ਜੀ ਰਮਦਾਸ ਦੀ ਧਰਤੀ ਤੇ ਪਹੁੰਚਦੇ ਨੇ। ਜਦੋਂ ਅਖੀਰਲਾ ਸਮਾਂ ਆਉਂਦਾ ਫਿਰ ਸੁਨੇਹਾ ਭੇਜਦੇ ਨੇ ਛੇਵੇਂ ਪਾਤਸ਼ਾਹ ਜੀ ਨੂੰ, ਜਾਓ ਜਾ ਕੇ ਮੇਰੇ ਵੱਲੋਂ ਛੇਵੇਂ ਪਾਤਸ਼ਾਹ ਨੂੰ ਬੇਨਤੀ ਕਰੋ ਕਿ ਤੁਹਾਡਾ ਸੇਵਕ ਬੁੱਢਾ ਤੁਹਾਨੂੰ ਯਾਦ ਕਰ ਰਿਹਾ ਹੈ। ਵੇਖੋ, ਇਹਨੇ ਆਖਿਆ ਬਾਬਾ ਬੁੱਢਾ ਯਾਦ ਕਰ ਰਿਹਾ, ਬੁੱਢਾ ਤੁਹਾਨੂੰ ਯਾਦ ਕਰ ਰਿਹਾ। ਨਿਮਰਤਾ ਵੇਖੋ ਬਾਬਾ ਬੁੱਢਾ ਸਾਹਿਬ ਜੀ ਦੀ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਸਾਰੇ ਕੰਮਾਂ ਨੂੰ ਸੰਕੋਚਦਿਆਂ ਹੋਇਆਂ ਰਮਦਾਸ ਦੀ ਧਰਤੀ ਤੇ ਪਹੁੰਚਦੇ ਨੇ। ਵੱਡਾ ਸਾਰਾ ਮੰਜਾ ਡੱਕਿਆ ਹੋਇਆ ਜੀ, ਤੇ ਬਾਬਾ ਬੁੱਢਾ ਸਾਹਿਬ ਜੀ ਮੰਜੇ ਤੇ ਲੰਮੇ ਪਏ ਨੇ, ਵੱਡੇ ਵੱਡੇ ਪਾਵੇ ਨੇ। ਤੁਹਾਡੇ ਕਈ ਬਜ਼ੁਰਗ ਬੈਠੇ ਪਤਾ, ਪਹਿਲਾਂ ਵੱਡੇ ਵੱਡੇ ਮੰਜੇ ਹੁੰਦੇ ਸਨ, ਵੱਡੇ ਵੱਡੇ ਪਾਵਿਆਂ ਵਾਲੇ। ਜਦੋਂ ਪਤਾ ਲੱਗਾ ਤਾਂ ਛੇਵੇਂ ਪਾਤਸ਼ਾਹ ਜੀ ਆ ਰਹੇ ਨੇ, ਇੱਕਦਮ ਬਾਬਾ ਬੁੱਢਾ ਸਾਹਿਬ ਜੀ ਉੱਠੇ, ਉੱਠ ਕੇ ਛੇਵੇਂ ਪਾਤਸ਼ਾਹ ਦੇ ਚਰਨਾਂ ਤੇ ਨਮਸਕਾਰ ਕੀਤੀ, ਤੇ ਛੇਵੇਂ ਪਾਤਸ਼ਾਹ ਬਾਬਾ ਬੁੱਢਾ ਸਾਹਿਬ ਨੂੰ ਨਮਸਕਾਰ ਕਰਦੇ ਪਏ ਨੇ। ਵੇਖੋ ਸਿੱਖ ਤੇ ਗੁਰੂ ਦਾ ਕੈਸਾ ਨਾਤਾ ਹੈ, ਕੈਸਾ ਪਿਆਰ ਹੈ ਸਿੱਖ ਤੇ ਗੁਰੂ ਦਾ। ਸਤਸੰਗੀਓ, ਭਾਗਾਂ ਵਾਲਿਓ, ਬਾਬਾ ਬੁੱਢਾ ਸਾਹਿਬ ਜੀ ਨੇ ਸਤਿਗੁਰ ਦੇ ਚਰਨਾਂ ਤੇ ਨਮਸਕਾਰ ਕੀਤੀ ਹੈ, ਤੇ ਸਤਿਗੁਰੂ ਸਿੱਖਾਂ ਨੂੰ ਆਖਣ ਲੱਗੇ, ਨਾਲ ਦੇ ਸਿੱਖਾਂ ਨੂੰ, ਵੀ ਸਿੱਖੋ ਸੰਗਤ ਜੀ, ਇਹ ਸਾਡੇ ਪਿਆਰੇ ਬਾਬਾ ਬੁੱਢਾ ਸਾਹਿਬ ਜੀ ਨੇ, ਜਿਨ੍ਹਾਂ ਨੇ ਗੁਰੂ ਨਾਨਕ ਜੀ ਤੋਂ ਲੈ ਕੇ ਹੁਣ ਤੱਕ ਸੇਵਾ ਨਿਭਾਈ ਹੈ ਤੇ ਨਿਭਾ ਰਹੇ ਨੇ। ਇਹਨਾਂ ਕੋਲ ਕੋਈ ਸਮੱਤ ਲੈ ਲਓ ਤੁਸੀਂ। ਬਾਰਾਂ ਸਾਲ ਦੀ ਉਮਰ ਦੇ ਵਿੱਚ ਬਾਬਾ ਬੁੱਢਾ ਸਾਹਿਬ ਜੀ ਗੁਰੂ ਨਾਨਕ ਜੀ ਦੀ ਸ਼ਰਨ ਵਿੱਚ ਆਏ ਸਨ। ਅੱਜ ਲਗਭਗ ਉਮਰ ਹੈ ਇੱਕ ਸੌ ਪੱਚੀ ਸਾਲ। ਬਾਬਾ ਬੁੱਢਾ ਸਾਹਿਬ ਜੀ, ਤੁਸੀਂ ਇੱਕ ਸੌ ਤੇਰਾਂ ਸਾਲ ਗੁਰੂ ਨਾਨਕ ਜੀ ਦੇ ਘਰ ਦੀ ਸਿੱਖੀ ਕਮਾਈ, ਇੱਕ ਸੌ ਤੇਰਾਂ ਸਾਲ।
ਇੱਕ ਸਦੀ ਤੋਂ ਵੱਧ ਗੁਰਮੁਖੋ ਸਿੱਖੀ ਕਮਾਈ ਬਾਬਾ ਬੁੱਢਾ ਸਾਹਿਬ ਨੇ। ਬਾਬਾ ਜੀ, ਤੁਸੀਂ ਇੱਕ ਸੌ ਤੇਰਾਂ ਸਾਲ ਗੁਰੂ ਨਾਨਕ ਜੀ ਦੇ ਘਰ ਦੀ ਸਿੱਖੀ ਕਮਾਈ ਹੈ, ਕੋਈ ਸੰਗਤ ਨੂੰ ਸਮੱਤ ਦੇ ਦਿਓ, ਕੋਈ ਸੰਗਤ ਨੂੰ ਸੋਝੀ ਪਾ ਦਿਓ। ਤੇ ਸੰਗਤ ਨੇ ਵੀ ਹੱਥ ਜੋੜੇ, ਬਾਬਾ ਜੀ ਕੋਈ ਸਮੱਤ ਬਖਸ਼ੋ ਫਿਰ। ਉਸ ਵੇਲੇ ਬਾਬਾ ਬੁੱਢਾ ਸਾਹਿਬ ਜੀ ਆਖਣ ਲੱਗੇ, ਸੰਗਤ ਜੀ ਸੇਵਾ ਵੀ ਕਰੋ, ਸਿਮਰਨ ਵੀ ਕਰੋ, ਨਾਮ ਵੀ ਜਪੋ, ਹਰ ਵੇਲੇ ਟੇਕ ਕੇਵਲ ਤੇ ਕੇਵਲ ਗੁਰੂ ਨਾਨਕ ਜੀ ਦੀ ਰੱਖਣੀ ਹੈ। ਭਾਵ ਆਪਣਾ ਭਰੋਸਾ, ਆਪਣਾ ਨਿਸ਼ਚਾ ਗੁਰੂ ਨਾਨਕ ਜੀ ਤੇ ਰੱਖਣਾ ਹੈ। ਕੀ ਆਖਿਆ? ਸੇਵਾ ਵੀ ਕਰੋ, ਸਿਮਰਨ ਵੀ ਕਰੋ, ਨਾਮ ਵੀ ਜਪੋ, ਪਰ ਟੇਕ ਕੇਵਲ ਤੇ ਕੇਵਲ ਗੁਰੂ ਨਾਨਕ ਜੀ ਦੀ ਰੱਖਣੀ ਹੈ। ਬੋਲੋ ਟੇਕ ਕਿਹਦੀ ਰੱਖਣੀ? ਟੇਕ ਕਿਹਦੀ? ਵੇਖੋ ਸਾਰੇ ਬੋਲੋ ਟੇਕ। ਵੇਖੋ ਬਾਬਾ ਬੁੱਢਾ ਸਾਹਿਬ ਜੀ ਇੱਕ ਸੌ ਤੇਰਾਂ ਸਾਲ ਦਾ ਤਜਰਬਾ ਹੈ, ਇੱਕ ਸੌ ਤੇਰਾਂ ਸਾਲ ਹੈ ਗੁਰੂ ਗੁਰੂ ਘਰ ਸੇਵਾ ਕੀਤੀ ਹੈ। ਅੱਜ ਸੰਗਤ ਨੂੰ ਕਹਿ ਰਹੇ ਨੇ, ਸੰਗਤ ਜੀ ਸੇਵਾ ਕਰੋ, ਸਿਮਰਨ ਕਰੋ, ਪਰ ਟੇਕ ਕੇਵਲ ਤੇ ਕੇਵਲ ਗੁਰੂ ਨਾਨਕ ਜੀ ਦੀ ਰੱਖਣੀ ਹੈ। ਦੂਜਾ ਉਪਦੇਸ਼ ਬਾਬਾ ਜੀ ਸੰਗਤ ਨੂੰ ਦੇ ਰਹੇ ਨੇ, ਕਹਿੰਦੇ ਸੰਗਤ ਜੀ ਜਿਸ ਮੁਕਾਮ ਤੇ ਮਰਜ਼ੀ ਪਹੁੰਚ ਜਾਓ, ਹਰ ਵੇਲੇ ਗੁਰ ਪ੍ਰਸਾਦ ਹੀ ਮੰਗਣਾ ਹੈ। ਕੀ ਮੰਗਣਾ? ਬੋਲੋ ਗੁਰ ਗੁਰੂ ਦੀ ਕਿਰਪਾ ਹੀ ਮੰਗਣੀ ਹੈ। ਭਾਗਾਂ ਵਾਲਿਓ, ਅੰਮ੍ਰਿਤ ਵੇਲਾ ਹੁੰਦਾ ਹੈ, ਬਾਬਾ ਬੁੱਢਾ ਸਾਹਿਬ ਜੀ ਇਸ਼ਨਾਨ ਕਰਦੇ ਨੇ, ਇਸੇ ਤਰ੍ਹਾਂ ਸੰਗਤ ਬੈਠੀ ਹੋਈ ਹੈ। ਅੱਜ ਗੁਰੂ ਹਰਗੋਬਿੰਦ ਸਾਹਿਬ ਜੀ ਆਖਣ ਲੱਗੇ, ਬਾਬਾ ਜੀ ਦਿਲ ਕਰਦਾ ਤੁਹਾਡੇ ਕੋਲ ਜਪਜੀ ਸਾਹਿਬ ਦਾ ਪਾਠ ਸੁਣੀਏ। ਸਤਿਗੁਰੂ ਜੀ ਫਿਰ ਇੱਕ ਮੇਰੀ ਬੇਨਤੀ ਜੇ, ਵੇਖਿਓ ਕਿਤੇ ਨਾ ਨਾ ਕਰਿਓ, ਇੱਕ ਬੇਨਤੀ ਜੇ ਨਾ ਨਾ ਕਰਿਓ। ਬਾਬਾ ਜੀ ਹੁਕਮ ਕਰੋ ਤੁਸੀਂ, ਸਤਿਗੁਰੂ ਨਾ ਨਾ ਕਰਿਓ। ਬਾਬਾ ਜੀ ਹੁਕਮ ਕਰੋ। ਸਤਿਗੁਰੂ ਇੱਕ ਵਾਰ ਆਪਣੀ ਮੁਬਾਰਕ ਰਸਨਾ ਤੋਂ ਕਹਿ ਦਿਓ, ਜਾ ਬੁੱਢਿਆ ਤੈਨੂੰ ਬਖਸ਼ਿਆ। ਧੰਨ ਬਾਬਾ ਬੁੱਢਾ ਸਾਹਿਬ ਜੀ, ਕਿਸ ਅਵਸਥਾ ਦੇ ਤੁਸੀਂ ਮਾਲਕ ਹੋ, ਪਰ ਮੰਗਦੇ ਕੀ ਪਏ ਹੋ ਗੁਰੂ ਕੋਲੋਂ? ਸਤਿਗੁਰੂ ਜ਼ਿੰਦਗੀ 'ਚ ਵਿਚਰਦਿਆਂ ਵਿਚਰਦਿਆਂ ਜਾਣੇ ਅਣਜਾਣੇ ਵਿੱਚ ਕਈ ਭੁੱਲਾਂ ਹੋ ਗਈਆਂ ਹੋਣਗੀਆਂ, ਇੱਕ ਵਾਰ ਆਪਣੀ ਮੁਬਾਰਕ ਰਸਨਾ ਤੋਂ ਕਹਿ ਦੇ, ਜਾ ਬੁੱਢਿਆ ਤੈਨੂੰ ਬਖਸ਼ਿਆ।
ਛੇਵੇਂ ਪਾਤਸ਼ਾਹ ਜੀ ਆਖਣ ਲੱਗੇ, ਬਾਬਾ ਜੀ ਕੋਈ ਸ਼ਰਧਾ ਨਾਲ ਤੁਹਾਡਾ ਨਾਮ ਵੀ ਲੈ ਲਏਗਾ ਨਾ, ਉਹ ਵੀ ਬਖਸ਼ਿਆ ਜਾਏਗਾ, ਉਹ ਵੀ ਬਖਸ਼ਿਆ ਜਾਏਗਾ। ਸਤਸੰਗੀਓ, ਸਤਿਗੁਰੂ ਕਹਿੰਦੇ ਫਿਰ ਬਾਬਾ ਜੀ ਜਪਜੀ ਸਾਹਿਬ ਦਾ ਪਾਠ ਸੁਣਾਓ। ਬਾਬਾ ਜੀ ਨੇ ਜਪਜੀ ਸਾਹਿਬ ਦਾ ਪਾਠ ਸ਼ੁਰੂ ਕੀਤਾ। ਛੇਵੇਂ ਪਾਤਸ਼ਾਹ ਚੌਂਕੜਾ ਮਾਰ ਕੇ ਬੈਠੇ ਨੇ। ਐਸੇ ਪਿਆਰ ਦੇ ਵਿੱਚ ਬਾਬਾ ਬੁੱਢਾ ਸਾਹਿਬ ਪਾਠ ਪਏ ਕਰਦੇ ਨੇ। ਅਖੀਰ ਤੇ ਸ਼ਲੋਕ ਪੜ੍ਹਿਆ ਜੀ। ਅਖੀਰਲੀਆਂ ਪੰਕਤੀਆਂ ਆਈਆਂ, ਜਿਨੀ ਨਾਮ ਧਿਆਇਆ ਗਏ ਮਸ਼ੱਕਤ, ਨਾਨਕ ਤੇ ਮੁਖ ਉਜਲੇ। ਪੜੋ, ਜਿਨੀ ਨਾਮ ਧਿਆਇਆ ਗਏ ਮਸ਼ੱਕਤ, ਨਾਨਕ ਤੇ ਮੁਖ ਉਜਲੇ। ਇਹ ਪੰਕਤੀਆਂ ਪੜ੍ਹ ਕੇ ਫਿਰ ਆਪਣਾ ਮਸਤਕ ਛੇਵੇਂ ਪਾਤਸ਼ਾਹ ਦੇ ਚਰਨਾਂ ਤੇ ਰੱਖ ਦਿੱਤਾ। ਅੱਗੇ ਵੀ ਮਸਤਕ ਰੱਖਦੇ ਸਨ ਬਾਬਾ ਬੁੱਢਾ ਸਾਹਿਬ ਜੀ, ਮਸਤਕ ਚੁੱਕ ਲੈਂਦੇ ਸਨ, ਪਰ ਅੱਜ ਐਸਾ ਮਸਤਕ ਰੱਖਿਆ, ਐਸਾ ਮਸਤਕ ਰੱਖਿਆ, ਗੁਰੂ ਵਿੱਚ ਅਭੇਦ ਹੋ ਗਏ। ਧੰਨ ਬਾਬਾ ਬੁੱਢਾ ਸਾਹਿਬ ਜੀ। ਨਾਨਕ ਲੀਨ ਭਇਓ ਗੋਬਿੰਦ ਸਿਓ, ਜਿਉ ਪਾਣੀ ਸੰਗ ਪਾਣੀ। ਫਿਰ ਅਖੀਰਲਾ ਸਮਾਂ ਛੇਵੇਂ ਪਾਤਸ਼ਾਹ ਜੀ ਨੇ ਬਾਬਾ ਬੁੱਢਾ ਸਾਹਿਬ ਦਾ ਆਪ ਸੰਭਾਲਿਆ। ਸਤਿਗੁਰ ਕਿਰਪਾ ਕਰਨ, ਸਤਿਗੁਰ ਬਖਸ਼ਿਸ਼ ਕਰਨ, ਗੁਰਮੁਖ ਅਗਾਂਹ ਨਹੀਂ ਜਾਂਦੇ। ਦਾਦੀਆਂ ਭੁੱਲਾਂ ਬਖਸ਼ੋ ਜੀ, ਬਖਸ਼ਦੇ ਹੋ ਦਿਓ ਅਸੀਸ, ਪਰਵਾਨੋ ਫਤਿਹ। ਪਿਆਰ ਵਿੱਚ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।